ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਜਿਵੇਂ ਕਿ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਸਾਹਮਣੇ ਆ ਰਿਹਾ ਹੈ, ਜਿਹਦੇ 'ਚ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਪਹਿਲਾਂ ਤਾਂ ਡਰੱਗ ਮਾਫੀਆ ਦੇ ਉੱਤੇ ਨਕੇਲ ਕੱਸੀ ਤੇ ਡਰੱਗ ਮਾਫੀਆ ਨੂੰ ਵੀ ਜਿਹੜਾ ਆ ਉਹ ਆੜੇ ਹੱਥੀਂ ਲਿਆ, ਤੇ ਹੁਣ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਭੀਖ ਮੰਗਣ ਵਾਲੇ ਬੱਚਿਆਂ ਨੂੰ ਕਿਡਨੈਪਰਾਂ ਤੋਂ ਮੁਕਤ ਕਰਾਉਣ ਅਤੇ ਭੀਖ ਮੰਗਣ ਦੀ ਪ੍ਰਵਿਰਤੀ ਨੂੰ ਠੱਲ੍ਹ ਪਾਉਣ ਲਈ ਜੀਵਨ ਜੋਤ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਹੈ, ਜਿਸ ਦੇ ਤਹਿਤ ਸੜਕਾਂ ਤੇ ਭੀਖ ਮੰਗਦੇ ਬੱਚਿਆਂ ਦੇ DNA test ਕਰਵਾਏ ਜਾਣਗੇ। ਜੇਕਰ ਇਹ DNA ਜਿਨ੍ਹਾਂ ਕੋਲੇ ਬੱਚੇ ਰਹਿ ਰਹੇ ਹਨ ਉਹਨਾਂ ਨਾਲ ਮੈਚ ਕਰ ਜਾਂਦਾ ਹੈ ਤਾਂ ਬੱਚੇ ਮਾਂ-ਬਾਪ ਨੂੰ ਵਾਪਸ ਕਰ ਦਿੱਤੇ ਜਾਣਗੇ, ਪਰ ਨਾਲ ਹੀ ਮਾਂ-ਬਾਪ ਨੂੰ ਵਾਰਨਿੰਗ ਦਿੱਤੀ ਜਾਏਗੀ ਕਿ ਅੱਗੇ ਤੋਂ ਇਹ ਬੱਚੇ ਸੜਕ ਤੇ ਭੀਖ ਮੰਗਦੇ ਨਜ਼ਰ ਆਏ ਤਾਂ ਉਹਨਾਂ ਖਿਲਾਫ ਮਾਮਲਾ ਦਰਜ ਕੀਤਾ ਜਾਵੇਗਾ। ਜੇਕਰ DNA ਨਹੀਂ ਮਿਲਦਾ ਤਾਂ ਬੱਚਿਆਂ ਨੂੰ ਚਾਈਲਡ ਹੋਮ ਵਿਖੇ ਭੇਜ ਦਿੱਤਾ ਜਾਏਗਾ, ਜਿੱਥੇ ਜਦੋਂ ਤੱਕ ਉਹਨਾਂ ਦੇ ਅਸਲੀ ਮਾਂ-ਬਾਪ ਨਹੀਂ ਮਿਲਦੇ ਸਰਕਾਰ ਇਹਨਾਂ ਬੱਚਿਆਂ ਨੂੰ ਪਰਵਰਿਸ਼ ਕਰੇਗੀ। ਵੱਖ-ਵੱਖ ਸ਼ਹਿਰਾਂ ਵਿੱਚ ਸੜਕਾਂ ਤੇ ਭੀਖ ਮੰਗਦੇ ਬੱਚਿਆਂ ਦਾ ਪ੍ਰਸ਼ਾਸਨ ਵੱਲੋਂ ਰੈਸਕਿਊ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਗੁਰਦਾਸਪੁਰ ਵਿੱਚ ਵੀ ਅੱਜ ਚਾਈਲਡ ਪ੍ਰੋਟੈਕਸ਼ਨ ਅਤੇ ਚਾਈਲਡ ਵੈਲਫੇਅਰ ਵੱਲੋਂ ਪੁਲਿਸ ਟੀਮ ਨਾਲ ਸੜਕਾਂ ਦਾ ਜਾਇਜ਼ਾ ਲਿਆ ਗਿਆ ਤੇ ਭੀਖ ਮੰਗਦੇ 6 ਅਤੇ ਬੇਲਪੂਰੀ ਵੇਚਦੇ 3 ਬੱਚਿਆਂ ਨੂੰ ਫੜਿਆ ਗਿਆ। ਚਾਈਲਡ ਪ੍ਰੋਟੈਕਸ਼ਨ ਅਧਿਕਾਰੀ ਸੁਨੀਲ ਜੋਸ਼ੀ ਅਤੇ ਚਾਈਲਡ ਵੈਲਫੇਅਰ ਦੇ ਚੇਅਰਪਰਸਨ ਸੁੱਚਾ ਸਿੰਘ ਮੁਲਤਾਨੀ ਨੇ ਦੱਸਿਆ ਕਿ ਜੋ ਬੱਚੇ ਬੇਲਪੂਰੀ ਵੇਚ ਰਹੇ ਸਨ, ਉਹਨਾਂ ਦੇ ਇਹ ਦੱਸਿਆ ਕਿ ਠੇਕੇਦਾਰ ਵੱਲੋਂ ਉਹਨਾਂ ਨੂੰ ਕੰਮ ਤੇ ਲਗਾਇਆ ਗਿਆ ਹੈ ਤੇ ਪੁਲਿਸ ਅਤੇ ਚਾਈਲਡ ਪ੍ਰੋਟੈਕਸ਼ਨ ਵੱਲੋਂ ਠੇਕੇਦਾਰ ਨੂੰ ਬੁਲਾਇਆ ਗਿਆ ਹੈ। ਦੂਜੇ ਪਾਸੇ ਭੀਖ ਮੰਗਦੇ ਫੜੇ ਗਏ ਬੱਚਿਆਂ ਦਾ DNA test ਹੋਵੇਗਾ ਅਤੇ ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੰਜਾਬ ਸਰਕਾਰ ਵੱਲੋਂ ਇਹ ਵੱਡੀ ਮੁਹਿੰਮ ਚਲਾਈ ਗਈ ਹੈ ਕਿ ਇਹ ਜਿੱਥੇ ਜਿੱਥੇ ਵੀ ਭਿਖਾਰੀ ਭੀਖ ਮੰਗਦੇ ਨੇ ਉਹਨਾਂ ਤੋਂ ਬੱਚਿਆਂ ਨੂੰ ਮੁਕਤ ਕਰਾਇਆ ਜਾਵੇ। ਬਹੁਤ ਸਾਰੇ ਬੱਚਿਆਂ ਨੂੰ ਪੰਜਾਬ ਦੇ ਵਿੱਚ ਜਿਹੜਾ ਆ ਉਹ ਕਿਡਨੈਪ ਕਰਕੇ ਤੇ ਉਹਨਾਂ ਤੋਂ ਭੀਖ ਮੰਗਾਈ ਜਾਂਦੀ ਹੈ। ਈਵਨ ਕਿ ਬਹੁਤ ਸਾਰੇ ਬੱਚਿਆਂ ਨੂੰ ਅਪੰਗ ਵੀ ਬਣਾਇਆ ਜਾਂਦਾ ਤਾਂ ਕਿ ਉਹ ਭੀਖ ਦੇ ਲਾਇਕ ਹੋ ਸਕਣ, ਤੇ ਇਸ ਤਰ੍ਹਾਂ ਕਰਦੇ ਬਹੁਤ ਲੰਬੇ ਸਮੇਂ ਤੋਂ ਜਿਹੜਾ ਆ ਭਿਖਾਰੀਵਾਦ ਬਹੁਤ ਜ਼ਿਆਦਾ ਵੱਧ ਚੁੱਕਾ ਆ ਤੇ ਹੁਣ ਪੰਜਾਬ ਸਰਕਾਰ ਨੇ ਇਹਨਾਂ ਭਿਖਾਰੀਆਂ ਦੇ ਉੱਤੇ ਨਕੇਲ ਕੱਸਣੀ ਸ਼ੁਰੂ ਕਰ ਦਿੱਤੀ ਹੈ, ਜਿਹਦੇ 'ਚ ਖਾਸ ਕਰਕੇ ਬੱਚਿਆਂ ਨੂੰ ਇਹਨਾਂ ਦੇ ਚੁੰਗਲ ਦੇ ਵਿੱਚੋਂ ਛਡਾਉਣਾ ਲਾਜ਼ਮੀ ਸਮਝਿਆ ਤੇ ਬਿਲਕੁਲ ਬੱਚਿਆਂ ਨੂੰ ਫੜ ਕੇ ਉਹਨਾਂ ਦਾ DNA test ਕੀਤਾ ਜਾ ਰਿਹਾ ਹੈ ਤੇ ਜੇਕਰ ਉਹਨਾਂ ਦੇ ਬੱਚੇ ਨਿਕਲਦੇ ਆ ਤੇ ਵਾਰਨਿੰਗ ਦੇ ਕੇ ਬੱਚਿਆਂ ਨੂੰ ਛੱਡਿਆ ਜਾਂਦਾ ਤੇ ਜੇਕਰ ਬੱਚਿਆਂ ਦਾ DNA ਉਹਨਾਂ ਦੇ ਨਾਲ ਨਹੀਂ ਮਿਲਦਾ ਤੇ ਫਿਰ ਉਹਨਾਂ ਦੇ ਅਸਲੀ ਮਾਂ-ਬਾਪ ਨੂੰ ਜਿਹੜਾ ਆ ਲੱਭਿਆ ਜਾਂਦਾ ਆ। ਤਦ ਤੱਕ ਬੱਚਿਆਂ ਨੂੰ ਹੋਮ ਜਿਹੜਾ ਆ ਸਰਵਿਸ ਦਿੱਤੀ ਜਾਂਦੀ ਹੈ ਸਰਕਾਰ ਵੱਲੋਂ ਤੇ ਸਰਕਾਰ ਉਹਨਾਂ ਬੱਚਿਆਂ ਨੂੰ ਆਪਣੀ ਹਿਫਾਜ਼ਤ ਦੇ ਵਿੱਚ ਰੱਖਦੀ ਹੈ ਤੇ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਉਹ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੋਣ ਦਿੱਤੀ ਜਾਂਦੀ, ਨਾ ਹੀ ਉਹਨਾਂ ਦੇ ਉੱਤੇ ਜ਼ਿਆਦਾ ਸਖਤੀ ਕੀਤੀ ਜਾਂਦੀ ਹੈ। ਬੜੇ ਹੀ ਪੋਲਾਈਟਲੀ ਤਰੀਕੇ ਦੇ ਨਾਲ ਬੱਚਿਆਂ ਨੂੰ ਸਮਝਾਇਆ ਬੁਝਾਇਆ ਤੇ ਆਪਣੇ ਕੋਲ ਵਧੀਆ ਤਰੀਕੇ ਦੇ ਨਾਲ ਸਰਕਾਰ ਉਹਨਾਂ ਬੱਚਿਆਂ ਨੂੰ ਰੱਖ ਰਹੀ ਹੈ ਤੇ ਭੀਖ ਤੋਂ ਮੁਕਤ ਕਰਦੀ ਹੋਈ ਨਜ਼ਰ ਆ ਰਹੀ ਹੈ। ਸਭ ਤੋਂ ਵੱਡਾ ਕਦਮ ਜਿਹੜਾ ਆ ਪੰਜਾਬ ਸਰਕਾਰ ਨੇ ਇਹ ਚੁੱਕਿਆ ਹੈ ਡਰੱਗ ਮਾਫੀਆ ਤੋਂ ਵਾਧਾ। ਬਹੁਤ ਸਾਰੇ ਐਸੇ ਕੰਮ ਜਿਹੜੇ ਕਿ ਸਰਕਾਰ ਦੁਆਰਾ ਵਧੀਆ ਕੀਤੇ ਜਾ ਰਹੇ ਨੇ, ਇਸ ਦੇ ਉੱਤੇ ਪੰਜਾਬ ਸਰਕਾਰ ਜਿਹੜੀ ਹੈ ਉਹ ਜਿਹੜਾ ਆ ਉਹ ਸੱਚਾਈ ਦੇ ਹੱਕ ਦੇ ਉੱਤੇ ਚੱਲਦੀ ਹੋਈ ਸ਼ਲਾਘਾਯੋਗ ਹੈ। ਤੁਸੀਂ ਦੇਖਦੇ ਪਏ ਹੋ DPC Punjabi. ਜੇਕਰ ਤੁਹਾਨੂੰ ਸਾਡੀਆਂ ਖਬਰਾਂ ਵਧੀਆ ਲੱਗਦੀਆਂ ਵੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਧੰਨਵਾਦ।
ਅੱਜ ਪ੍ਰੋਜੈਕਟ ਜੀਵਨ ਜੋਤ ਦੇ ਅੰਦਰ ਆਪਾਂ ਗੁਰਦਾਸਪੁਰ ਸਿਟੀ ਤੇ ਦੀਨਾਨਗਰ ਵਿੱਚ ਰੇਡ ਕੀਤੀ ਸੀ। ਉੱਥੋਂ ਆਪਾਂ ਭੀਖ ਮੰਗਦੇ ਜਿਹੜੇ ਬੱਚੇ ਆ, ਉਹ ਦੋ ਕੁੜੀਆਂ ਤਿੰਨ ਮੁੰਡੇ ਫੜੇ ਆ, ਨਾਲੇ ਪਲੱਸ ਆਪਾਂ ਬੇਲਪੁਰੀ ਵੇਚਦੇ ਦੋ ਬੱਚੇ ਫੜੇ ਸੀ। ਜਿਹੜੇ ਬੇਲਪੁਰੀ ਵਾਲੇ ਬੱਚੇ ਸੀ, ਉਹਨਾਂ ਨੂੰ ਆਪਾਂ ਪੁੱਛਿਆ ਕਿ ਤੁਸੀਂ ਕਿੱਥੇ ਰਹਿੰਦੇ ਹੋ? ਉਹਨਾਂ ਨੇ ਦੱਸਿਆ ਕਿ ਆਪਾਂ ਆਪਣੇ ਉਹਨਾਂ ਨਾਲ ਠੇਕੇਦਾਰ ਨਾਲ ਰਹਿੰਦੇ ਆ। ਆਪਾਂ ਟੋਟਲ 8 ਜਾਣੇ ਆ ਤੇ 8 ਜਾਣੇ ਠੇਕੇਦਾਰ ਨਾਲ ਹੀ ਰਹਿ ਰਹੇ ਆ। ਉਹਨਾਂ ਦੇ ਠੇਕੇਦਾਰ ਨੂੰ ਵੀ ਆਪਾਂ ਬੁਲਾ ਲਿਆ ਤੇ ਠੇਕੇਦਾਰ ਵੀ ਆ ਗਏ ਨੇ, ਬੱਚੇ ਵੀ ਸਾਡੇ ਕੋਲ ਨੇ। ਆਪਾਂ ਇਹਨਾਂ ਸਾਰਿਆਂ ਨੂੰ CWC ਅੱਗੇ ਪ੍ਰੋਡਿਊਸ ਕਰਨ ਲੱਗੇ ਆ। ਤਾਂ DC ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਡੀ ਸਾਹਿਬ ਨੇ SHO city ਉਹਨਾਂ ਨੂੰ ਕਹਿ ਦਿੱਤਾ ਕਿ ਇਹਨਾਂ ਨੂੰ ਬੁਲਾਇਆ ਜਾਏ। ਤਾਂ ਉਹਨਾਂ ਨੇ ਡੀ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਦੇ FIR conduct ਕਰੋ। ਤਾਂ ਸਰ ਇਹਨਾਂ ਨੂੰ ਅੱਗੇ ਹੁਣ CWC ਜਿਸ ਤਰ੍ਹਾਂ ਆਦੇਸ਼ ਦੇਗੀ, ਉਹਨਾਂ ਨੂੰ ਇੱਦਾਂ ਕੀਤਾ ਜਾਏਗਾ। ਕੱਲ੍ਹ ਸਾਡੀ 11:30 ਵਜੇ ਡੀ ਸਾਹਿਬ ਨਾਲ ਮੀਟਿੰਗ ਆ, ਟੀਮਾਂ ਬਣਾਈਆਂ ਜਾਣਗੀਆਂ ਤੇ ਕੰਟੀਨਿਊ ਇਹਨਾਂ ਤੇ ਕੰਮ ਹੋਏਗਾ ਸਰ। ਲਗਾਤਾਰ ਰੇਡ ਚੱਲਣਗੀਆਂ ਸਰ, ਕੱਲ੍ਹ ਟੀਮਾਂ ਬਣਾਉਣਗੇ, ਟੀਮਾਂ ਲਗਾਤਾਰ ਰੇਡ ਕਰਨਗੀਆਂ ਜੀ ਉਹਨਾਂ ਨੂੰ।
Sucha Singh Multani, Chairperson, District Child Welfare Committee, Gurdaspur. ਇੱਕ ਸਰਕਾਰ ਦੇ ਕਾਨੂੰਨ ਪਹਿਲਾਂ ਵੀ ਬਣੇ ਨੇ ਜਿਹੜੇ ਚੱਲਦੇ ਪਏ ਨੇ ਸਾਡੇ, ਕਿਉਂਕਿ ਸਾਡੇ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਯੂਨਿਟ ਜੋਸ਼ੀ ਹੋਰੀ, ਇਹ ਸਾਰਾ ਯੂਨਿਟ ਜਿਹੜਾ ਇਹ ਹਰ ਮਹੀਨੇ ਰੇਡ ਕਰਦਾ। ਜਿਹੜੇ ਆ ਬੈਗਿੰਗ ਵਾਲੇ ਕੇਸ ਨੇ, ਜਿਹੜੇ ਮੰਗਦੇ ਆ, ਇਹਨਾਂ ਦੇ ਰੇਡ ਕਰਦੇ ਤੇ ਜਿਹੜੇ ਚਾਈਲਡ ਲੇਬਰ ਕਰਾਉਣ ਵਾਲੇ ਉਹਨਾਂ ਵੀ ਕਰਦੇ ਨੇ ਰੇਡ। ਉਹ ਰੇਡ ਕਰਕੇ ਉਹਨਾਂ ਬੱਚਿਆਂ ਨੂੰ ਫੜਿਆ ਜਾਂਦਾ ਤੇ ਲਿਆਂਦਾ ਜਾਂਦਾ ਉੱਥੇ ਜਾ ਕੇ। ਬੱਚੇ ਜਿਹੜੇ ਨੇ ਉਹਨਾਂ ਦੇ ਨਾਲ ਕੋਈ ਸਖਤੀ ਨਹੀਂ ਕੀਤੀ ਜਾਂਦੀ, ਉਹਨਾਂ ਨਾਲ ਪਿਆਰ ਦੇ ਨਾਲ ਜਿਹੜਾ ਵਰਤਾਵਾ ਕੀਤਾ ਜਾਂਦਾ ਸਾਰਾ, ਜੋ ਜੋ ਉਹਨਾਂ ਨੂੰ ਸੁਵਿਧਾ ਦੀ ਲੋੜ ਆ ਉਸ ਹਿਸਾਬ ਨਾਲ ਉਹ ਵੀ ਦਿੱਤੀ ਜਾਂਦੀ ਉਹਨਾਂ ਨੂੰ। ਪਰ ਜਿਹੜੇ ਉਹ ਬੰਦੇ ਲੇਬਰ ਕਰਵਾਉਂਦੇ ਨੇ ਜਾਂ ਬੱਚਿਆਂ ਕੋਲ ਭੀਖ ਮੰਗਵਾਉਂਦੇ ਨੇ, ਉਹਨਾਂ ਤੇ ਸਰਕਾਰ ਨੇ ਮਨ ਬਣਾ ਲਿਆ ਕਿ ਆਪਾਂ ਇਹਨੂੰ ਠੱਲ ਪਾਉਣੀ। ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਇਸ ਵੇਲੇ ਇੱਕ ਨਵਾਂ ਕੀਤਾ ਕਿ ਇਹ ਵੱਧਦਾ ਜਾ ਰਿਹਾ ਅਪਰਾਧ, ਤੇ ਇਸ ਵੱਧਦੇ ਅਪਰਾਧ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ? ਕਿਉਂਕਿ ਲੋਕੀ ਜਿਹੜੇ ਬੱਚੇ ਜਿਹੜੇ ਮੰਗਾਉਂਦੇ ਨੇ ਜਿਨ੍ਹਾਂ ਕੋਲੋਂ, ਉਹ ਬੱਚਿਆਂ ਨੂੰ ਜਾਂ ਉਹਨਾਂ ਕੋਲੋਂ ਕੋਈ ਲੇਬਰ ਚਾਈਲਡ ਲੇਬਰ ਕਰਾਉਂਦੇ ਨੇ, ਉਹਨਾਂ ਬਾਰੇ ਜਿਹੜੇ ਉਹ ਗੈਂਗ ਬਣੇ ਨੇ ਕਈ ਵਾਰ, ਜਿਹੜੇ ਉਹ ਬਣੇ ਨੇ ਗੈਂਗ, ਉਹਨਾਂ ਕੋਲੋਂ ਉਹ ਕੰਮ ਕਰਾਉਂਦੇ ਨੇ। ਕਈ ਬੱਚੇ ਮੰਗਦੇ ਨੇ ਨਾਲ, ਉਹ ਕਹਿੰਦੇ ਸਾਡੇ ਬੱਚੇ ਜੀ ਮਗਰ ਆ ਜਾਂਦੇ ਨੇ। ਜਿਹੜੇ ਹੁਣ ਸਾਡੇ ਸਮਾਜ ਦੇ ਵਿੱਚ ਹਰ ਸਾਲ ਕਿੰਨੇ ਬੱਚੇ ਗਵਾਚ ਜਾਂਦੇ ਨੇ ਜਿਨ੍ਹਾਂ ਦਾ ਪਤਾ ਨਹੀਂ ਲੱਗਦਾ ਉਹ ਬੱਚੇ ਕਿੱਥੇ ਜਾਂਦੇ ਨੇ, ਸਰਕਾਰ ਇਹ ਵੀ ਲੱਭਣਾ ਚਾਹੁੰਦੀ ਹੈ। ਇਸ ਕਰਕੇ ਸਰਕਾਰ ਨੇ ਇੱਕ ਫੈਸਲਾ ਕੀਤਾ ਹੈ ਕਿ ਜਿਹੜੇ ਵੀ ਇਹ ਬੱਚੇ ਇਹੋ ਜਿਹੇ ਲੱਭਦੇ ਨੇ ਉਹਨਾਂ ਦਾ DNA test ਵੀ ਕਰਾਇਆ ਜਾਏ ਕਿ ਉਹ ਬੱਚੇ ਉਹਨਾਂ ਦੇ ਹੈਗੇ ਕਿ ਨਹੀਂ ਹੈਗੇ। ਜੇ ਉਹਦੇ ਬੱਚੇ ਉਹਨਾਂ ਦੇ ਨੇ ਤੇ ਫਿਰ ਸਰਕਾਰ ਉਹਨਾਂ ਨੂੰ ਥੋੜੀ ਵਾਰਨਿੰਗ ਦੇ ਕੇ ਛੱਡ ਵੀ ਸਕਦੀ ਹੈ ਇੱਕ ਵਾਰੀ, ਪਰ ਜੇ ਦੁਬਾਰਾ ਉਹ ਫੜੇ ਗਏ ਤੇ ਫਿਰ ਉਹਨਾਂ ਤੇ FIR ਕੀਤੀ ਜਾਏਗੀ। ਪਰ ਜਿਹੜੇ ਬੱਚਿਆਂ ਦੇ DNA test ਨਾ ਹੋਵੇ ਉਹਨਾਂ ਦੇ ਸਰਕਾਰ ਫਿਰ ਖਿਲਾਫ ਕਾਰਵਾਈ ਕੀਤੀ ਜਾਏਗੀ ਕਿ ਤੁਸੀਂ ਜਿਹੜੇ ਬੱਚੇ ਕਿਸੇ ਦੇ ਲੈ ਕੇ ਜਿਹੜੇ ਨੇ ਤਾਂ ਉਹਨਾਂ ਦੇ ਖਿਲਾਫ ਫਿਰ FIR ਹੋਏਗੀ। ਇਹ ਬੱਚੇ ਜਿਹੜੇ ਨੇ ਫਿਰ ਜਿਹੜੇ ਇਹਨਾਂ ਨੂੰ ਜਿਹੜੇ ਫੜ ਕੇ ਉਹ ਸਾਡੇ ਕੋਲ ਲੈ ਕੇ ਆਉਣਾ ਇਹਨਾਂ ਨੇ, ਫਿਰ ਉਹ ਜਿੰਨੇ DNA test ਜਿੰਨੇ ਚਿਰ ਰਿਪੋਰਟ ਨਹੀਂ ਹੁੰਦੀ, ਹਾਂਜੀ, ਉਹਨੇ ਚਿਰ ਉਹ ਬੱਚੇ ਜਿਹੜੇ ਨੇ ਸਾਡੇ ਜਿਹੜੇ ਹੋਮ ਬਣੇ ਨੇ ਸਰਕਾਰੀ ਉਹਨਾਂ ਚੋਂ ਰਹਿਣ। ਜਿਹੜੀਆਂ ਲੜਕੀਆਂ ਦਾ ਵੱਖਰਾ ਤੇ ਬੱਚਿਆਂ ਦਾ ਬੁਆਏ ਦਾ ਵੱਖਰਾ ਹੁੰਦਾ, ਉੱਥੇ ਰਹਿਣਗੇ। ਪਰ ਜੇ DNA ਦੀ ਰਿਪੋਰਟ ਆ ਗਈ ਕਿ ਉਹ ਮੇਲ ਨਹੀਂ ਖਾਂਦਾ ਇਹਨਾਂ ਦਾ, ਕਿ ਉਹ ਬੱਚੇ ਉਹਨਾਂ ਦੇ ਨਹੀਂ ਹੈਗੇ, ਫਿਰ ਉਹਨਾਂ ਦੇ ਜਿਹੜੇ ਮਾਂ-ਬਾਪ ਨੇ ਉਹਨਾਂ ਦੇ ਖਿਲਾਫ ਜਿਹੜੇ ਜਿਨ੍ਹਾਂ ਨੇ ਜਾਲੀ ਬਣ ਕੇ ਕਰਦੇ ਵੀ ਸਾਡੇ ਬੱਚੇ, ਤਾਂ ਉਹਨਾਂ ਦੇ ਖਿਲਾਫ ਜਿਹੜੀ ਉਹ FIR ਦਰਜ ਕੀਤੀ ਜਾਏ। ਜਿਹੜੇ ਬੱਚੇ ਨੇ ਫਿਰ ਉਹ ਬੱਚੇ ਸਰਕਾਰੀ ਤੌਰ ਤੇ ਜਿਹੜੇ ਨਾ ਉਹਨਾਂ ਨੂੰ ਚਿਲਡਰਨ ਹੋਮ 'ਚ ਰੱਖਿਆ ਜਾਏਗਾ ਤੇ ਉਹਨਾਂ ਦੀ ਸਾਂਭ ਸੰਭਾਲ ਹਰ ਚੀਜ਼ ਦੀ ਜ਼ਿੰਮੇਵਾਰੀ ਜਿਹੜੀ ਸਰਕਾਰ ਦੀ ਹੋਏਗੀ। ਔਰ ਇਹ ਮੁਹਿੰਮ ਜਿਹੜੀ ਹੈ ਜਾਰੀ ਰਹੇਗੀ ਸਾਰੀ, ਔਰ ਇਹਨੂੰ ਪੂਰੀ ਉਮੀਦ ਹੈ ਕਿ ਜੇ ਸਖਤੀ ਨਾਲ ਸਾਰਾ ਕੀਤਾ ਜਾਏਗਾ ਉਹਦੇ ਨਾਲ ਇੱਥੇ ਜਿਹੜੇ ਬੱਚੇ ਮੰਗਣ ਵਾਲਾ ਉਹ ਕੰਮ ਹੀ ਖਤਮ ਹੋ ਜਾਏਗਾ ਸਾਰਾ। ਔਰ ਸਰਕਾਰ ਦੀ ਇਹ ਬਹੁਤ ਵੱਡੀ ਕਦਮ ਹੈ, ਕਿਉਂਕਿ ਅੱਗੇ ਕਈ ਵਾਰੀ ਇਹ ਬੱਚੇ ਸਾਡੇ ਕੋਲ ਜੇ ਆਉਂਦੇ ਸੀ ਨਾ, ਸਾਨੂੰ ਪਤਾ ਨਹੀਂ ਲੱਗਦਾ ਕੀ ਕੀਤਾ ਜਾਏਗਾ। ਪਰ ਸਰਕਾਰ ਨੇ ਜਿਹੜਾ ਇਹ ਕਦਮ ਲਿਆ ਨਾ DNA test ਵਾਲਾ, ਇਹ ਬਹੁਤ ਵਧੀਆ, ਔਰ ਇਹਦੇ ਨਾਲ ਮੇਰੇ ਖਿਆਲ ਕਾਫੀ ਡਰ ਪਏਗਾ, ਕਿਉਂਕਿ ਜਿੰਨੇ ਜਿਹੜੇ ਮੰਗਾਉਂਦੇ ਨੇ ਜਾਂ ਕੰਮ ਕਰਦੇ ਉਹਨਾਂ ਨੂੰ ਪਤਾ ਹੀ ਹੈ ਵੀ ਸਾਡੇ ਬੱਚੇ ਕਿ ਨਹੀਂ ਹੈਗੇ। ਉਹ ਜਾਂ ਤੇ ਸਾਡਾ ਜ਼ਿਲ੍ਹਾ ਛੱਡ ਕੇ ਦੌੜ ਜਾਣਗੇ ਤੇ ਜਾਂ ਫਿਰ ਇਸ ਲਪੇਟ 'ਚ ਆ ਕੇ ਤੇ ਉਹਨਾਂ ਦੇ ਬੱਚੇ ਦਰਜ ਕੀਤੇ ਜਾਣ।